ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਬਾਰਾਂਮਾਹ ਮਾਝ ਮਹਿਲਾ ਪੰਜਵਾਂ ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। pokh tukhar na vyapai, ਕੰਠ ਮਿਲਿਆ ਹਰਿ ਨਾਮ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਅ। pokh tukhar na vyapai, ਕੰਠ ਮਿਲਿਆ ਹਰਿ ਨਾਮ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਅ। ਓਟ ਗੋਵਿੰਦ ਗੋਪਾਲ ਰਾਇ, ਸੇਵਾ ਸੁਆਮੀ ਲਾਅ। ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾ। ਜਹ ਤੇ ਉਪਜੇ ਤਹ ਮਿਲੇ, ਸੱਚੀ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨਾ ਵਿਛੁੜੀਆ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗੰਮ ਅਗਾਹ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈਆ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈਆ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਕਹਿੰਦੇ ਨੇ, ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਏ ਚਿੱਤ। ਜਿਤ ਦਿਨ ਵਿਸਰੈ ਪਾਰਬ੍ਰਹਮ, ਫਿੱਟ ਭੁਲੇਰੀ ਰੁੱਤ। ਪਾਤਸ਼ਾਹ ਜੀ ਮਾਝ ਰਾਗ ਦੀ ਵਾਰ ਵਿੱਚ ਬਖਸ਼ਿਸ਼ ਕਰਦੇ ਨੇ। ਸਾਹਿਬ ਕਹਿੰਦੇ ਨੇ, ਮਾਹਾ ਰੁੱਤੀ ਸਭ ਤੂੰ, ਘੜੀ ਮੂਰਤ ਵਿਚਾਰਾ, ਤੂੰ ਗਣਤੈ ਕਿਨੈ ਨਾ ਪਾਇਓ, ਸੱਚੇ ਅਲਖ ਅਪਾਰਾ। ਸਤਿਗੁਰੂ, ਜੇ ਕੋਈ ਇਹ ਆਖੇ ਵੀ ਤੈਨੂੰ ਗਣਤੈ, ਗਣਤੈ ਦਾ ਭਾਵ ਏ ਗਿਣਤੀਆਂ ਨਾਲ ਪਾ ਲਈਏ, ਤੇ ਤੂੰ ਗਿਣਤੀਆਂ ਨਾਲ ਨਹੀਂ ਮਿਲਦਾ।
ਜੇ ਕੋਈ ਇਹ ਸੋਚਦਾ ਵੀ ਤੂੰ ਆਹ ਮਹੀਨਾ ਚੰਗਾ ਹੈ, ਇਸ ਮਹੀਨੇ ਵਿੱਚ ਮਿਲੇਗਾ, ਇਸ ਰੁੱਤ ਵਿੱਚ ਮਿਲੇਗਾ, ਇਸ ਘੜੀ ਤੇ ਇਸ ਮਹੂਰਤ ਵਿੱਚ ਮਿਲੇਗਾ, ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਲੋਕ ਜਿਹੜੇ ਘੜੀ, ਮਹੂਰਤ, ਦਿਨ, ਮਹੀਨੇ ਦੀ ਵਿਚਾਰ ਕਰਕੇ ਚੱਲਦੇ ਨੇ, ਹੇ ਸਤਿਗੁਰੂ ਜੀ, ਉਹ ਅਸਲ ਵਿੱਚ ਤੇਰੇ ਅੰਮ੍ਰਿਤ ਗੁਣਾਂ ਤੋਂ, ਵਿਚਾਰਧਾਰਾ ਤੋਂ ਕੋਹਾਂ ਦੂਰ ਨੇ। ਇਸੇ ਕਰਕੇ ਸਤਿਗੁਰ ਕਹਿੰਦੇ ਨੇ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ, ਨਾਉ ਪੜੀਐ ਨਾਉ ਬੂਝੀਐ ਗੁਰਮਤਿ ਵਿਚਾਰਾ। ਗੁਰੂ ਦੀ ਮੱਤ ਨਾਲ ਜੁੜਨਾ ਹੀ ਸਤਿਗੁਰ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਸੱਚੇ ਰੂਪ ਵਿੱਚ ਧਾਰਨ ਕਰਨਾ ਹੈ। ਆਓ ਇਸ ਪਾਵਨ ਮਹੀਨੇ ਵਿੱਚ ਸਤਿਗੁਰ ਦੇ ਉਪਦੇਸ਼ ਨੂੰ ਸਮਝਣ ਦਾ ਯਤਨ ਕਰੀਏ। ਇਹ ਮਹੀਨਾ ਸਾਧ ਸੰਗਤ, ਕਿਉਂਕਿ ਸਾਹਿਬ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਤਿਗੁਰਾਂ ਦੇ ਸਮੁੱਚੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਨਾਲ ਵੀ ਜੁੜਿਆ ਹੋਇਆ ਹੈ। ਇਹਨਾਂ ਦਿਨਾਂ ਵਿੱਚ, ਆਉਣ ਵਾਲੇ ਦਿਨਾਂ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦ ਹੋਣਾ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਗੁਰੂ ਕੇ ਅਨੇਕਾਂ ਮਰਜੀਵੜੇ ਸਿੱਖਾਂ ਦੀ ਸ਼ਹਾਦਤ, ਇਹ ਆਉਣ ਵਾਲੇ ਦਿਨ, ਇਹ ਪੂਰਾ ਮਹੀਨਾ ਸਾਧ ਸੰਗਤ ਸਤਿਗੁਰ ਪਾਤਸ਼ਾਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਫਰਜ਼ੰਦ, ਪਿਆਰੇ ਸਾਹਿਬਜ਼ਾਦੇ, ਸਤਿਗੁਰਾਂ ਦਾ ਪਰਿਵਾਰ, ਸਤਿਗੁਰ ਪਾਤਸ਼ਾਹ ਜੀ ਦੇ ਪਿਆਰੇ ਸਿੱਖ, ਜਿਨ੍ਹਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ, ਆਪਾਂ ਉਹਨਾਂ ਨੂੰ ਯਾਦ ਕਰਨੇ ਆ। ਇਸ ਵਿੱਚ ਸਤਿਗੁਰ ਨੇ ਇੱਕ ਬੜੀ ਪਿਆਰੀ ਗੱਲ ਕਹੀ ਮਹੀਨੇ ਵਿੱਚ ਕਿ pokh tukhar na vyapai ਕੰਠ ਮਿਲਿਆ ਹਰਨਾ। ਸਾਹਿਬ ਕਹਿੰਦੇ ਨੇ ਪੋਹ ਦੇ ਮਹੀਨੇ ਵਿੱਚ ਤੁਖਾਰ ਦੇ ਅੱਖਰੀ ਅਰਥ ਹੁੰਦੇ ਨੇ ਸਾਧ ਸੰਗਤ ਜੀ ਕੱਕਰ ਜਾਂ ਫਿਰ ਕੋਰਾਪਨ। ਪ੍ਰਿੰਸੀਪਲ ਸਾਹਿਬ ਸਿੰਘ ਜੀ ਨੇ ਜਿਹੜੇ ਅਰਥ ਕੀਤੇ ਨੇ, ਉਹਨਾਂ ਨੇ ਮਨ ਦੀ ਕਠੋਰਤਾ ਤੋਂ ਇਸ ਸ਼ਬਦ ਦਾ ਭਾਵ ਲਿਆ। ਵੈਸੇ ਆਪਾਂ ਜਦੋਂ ਬਾਣੀ ਪੜ੍ਹਦੇ ਹਾਂ, ਸਤਿਗੁਰ ਨੇ ਇਹਨਾਂ ਮਹੀਨਿਆਂ ਨੂੰ ਰੁੱਤਾਂ ਦੇ ਨਾਲ ਜੋੜ ਕੇ ਵੀ ਬਿਆਨ ਕੀਤਾ ਵੀ ਕਿਵੇਂ ਰੁੱਤ ਤਨ ਤੇ ਅਸਰ ਕਰਦੀ ਏ, ਤੇ ਜਦੋਂ ਰੁੱਤ ਦਾ ਅਸਰ ਤਨ ਤੇ ਹੁੰਦਾ, ਉਹਦਾ ਅਸਰ ਮਨ ਤੇ ਵੀ ਹੁੰਦਾ ਹੈ। ਜਿਵੇਂ ਸਰਦੀ ਦੀ ਰੁੱਤ ਤਨ ਤੇ ਅਸਰ ਕਰਦੀ ਏ, ਠੰਡਕ, ਅੱਤ ਦੀ ਠੰਡ ਦੇ ਨਾਲ ਬੰਦਾ ਠਿਠੁਰਦਾ ਹੈ, ਤੇ ਜਦੋਂ ਤਨ ਤੇ ਅਸਰ ਕਰਦੀ ਏ ਠੰਡ, ਫਿਰ ਮਨ ਕਰਦਾ ਹੈ, ਕਹਿੰਦਾ ਵੀ ਤੂੰ ਰਜਾਈ ਦੇ ਵਿੱਚ ਲੁਕਿਆ ਰਹਿ। ਅੰਮ੍ਰਿਤ ਵੇਲੇ ਉੱਠ ਕੇ ਮਾਲਕ ਦੀ ਬਾਣੀ ਪੜ੍ਹਨੀ ਬੰਦੇ ਨੂੰ ਔਖੀ ਹੋ ਜਾਂਦੀ ਏ, ਕਿਉਂਕਿ ਤਨ ਦੀ ਜਿਹੜੀ ਠੰਡ ਹੈ ਉਹਨੇ ਮਨ ਤੇ ਅਸਰ ਕੀਤਾ, ਤੇ ਮਨ ਨੇ ਸਰੀਰ ਨੂੰ ਪਰਮਾਤਮਾ ਅਕਾਲ ਪੁਰਖ ਦੇ ਮਾਰਗ ਤੇ ਤੁਰਨ ਤੋਂ ਆਖਿਆ ਵੀ ਨਹੀਂ, ਠੰਡ ਬੜੀ ਹੈ, ਥੋੜ੍ਹੀ ਦੇਰ ਰੁਕ ਕੇ ਉੱਠ ਜਾਵਾਂਗੇ। ਅਸਰ ਕਰਦੀ ਹੈ ਨਾ, ਕਿਉਂਕਿ ਰੁੱਤਾਂ ਦਾ ਅਸਰ ਸਾਡੇ ਸਰੀਰ ਤੇ ਹੁੰਦਾ ਹੈ।
ਪਾਤਸ਼ਾਹ ਜੀ ਨੇ ਇਸੇ ਕਰਕੇ ਇਹਨਾਂ ਰੁੱਤਾਂ ਦੇ ਅੰਦਰ, ਜਦੋਂ ਵੀ ਬਾਣੀ ਦੇ ਅੰਦਰ ਇਹ ਮਹੀਨਿਆਂ ਵਿੱਚ ਰੁੱਤਾਂ ਦੇ ਨਾਲ ਜੋੜ ਕੇ ਇਹਨਾਂ ਮਹੀਨਿਆਂ ਨੂੰ ਸਤਿਗੁਰ ਨੇ ਆਤਮਿਕ ਉਪਦੇਸ਼ ਵਜੋਂ ਸਾਡੇ ਸਾਹਮਣੇ ਰੱਖਿਆ। ਪਾਤਸ਼ਾਹ ਕਹਿੰਦੇ ਨੇ, ਪੋਹ ਦੇ ਮਹੀਨੇ ਵਿੱਚ ਜਿਹੜੀ ਜੀਵ ਇਸਤਰੀ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦੀ ਹੈ, ਕੰਠ ਮਿਲਿਆ ਹਰ ਨਾਂ। ਨਾਂ ਦਾ ਮਤਲਬ ਹੈ ਪ੍ਰਮਾਤਮਾ, ਅਕਾਲ ਪੁਰਖ, ਜਿਹਨੂੰ ਕੰਠ ਮਿਲਿਆ, ਜਿਹਨੂੰ ਮਿਲ ਗਿਆ। ਕੰਠ ਦਾ ਮਤਲਬ ਹੁੰਦਾ ਵੈਸੇ ਮਿਲਣਾ, ਗਲੇ ਮਿਲਣਾ, ਅਸੀਂ ਆਮ ਪੰਜਾਬੀ ਵਿੱਚ ਕਹਿੰਦੇ ਹਾਂ। ਜਦੋਂ ਕੋਈ ਪਿਆਰ ਵਾਲਾ ਕਿਸੇ ਨਜ਼ਦੀਕੀ ਪਿਆਰ ਵਾਲੇ ਨੂੰ, ਜਿਨ੍ਹਾਂ ਨਾਲ ਬਹੁਤ ਨੇਹ ਹੋਵੇ, ਉਹਨੂੰ ਗਲੇ ਮਿਲਦਾ ਹੈ। ਵੇਖੋ, ਆਮ ਜਦੋਂ ਕੋਈ ਮਿੱਤਰ ਮਿੱਤਰ ਨੂੰ ਮਿਲਦਾ ਹੈ, ਉਹ ਹੱਥ ਮਿਲਾਉਂਦਾ ਹੈ ਜਾਂ ਉਸ ਵਕਤ ਉਹਨੂੰ ਆਪਣੇ ਧਰਮ ਤੇ ਮਜ਼ਹਬ ਦੇ ਮੁਤਾਬਕ ਉਹਨੂੰ ਹਾਈ ਹੈਲੋ ਜਾਂ ਆਪਣੇ ਧਰਮ ਦੇ ਮੁਤਾਬਕ ਆਪਾਂ ਮਿਲਦੇ ਹਾਂ ਤੇ ਖਾਸ ਕਰਕੇ ਸਤਿ ਸ਼੍ਰੀ ਅਕਾਲ ਬੋਲਦੇ ਹਾਂ। ਇਸੇ ਕਰਕੇ ਜਿਹੜੇ ਗੁਰੂ ਪਿਆਰੇ ਨੇ, ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਦਾ ਮਿਲਵਰਤਨ ਸਤਿਗੁਰ ਦੇ ਚਰਨਾਂ ਨਾਲ ਬਣ ਗਿਆ ਹੈ, ਕਿਉਂਕਿ ਜਿਹੜੇ ਅੱਤ ਦੇ ਸਨੇਹੀ ਹੁੰਦੇ ਨੇ, ਬੰਦਾ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਸਨੇਹ ਤੇ ਉਹਨਾਂ ਨਾਲ ਪਿਆਰ ਦੀ ਸਾਂਝ ਕਰਦਾ ਹੈ। ਸਾਹਿਬ ਕਹਿੰਦੇ ਨੇ, ਜਿਹੜੇ ਪੋਖ ਦੇ ਮਹੀਨੇ ਵਿੱਚ ਆਪਣੇ ਮਾਲਕ ਪ੍ਰਮਾਤਮਾ ਦੇ ਚਰਨਾਂ ਨਾਲ ਜੁੜ ਗਏ, ਫਿਰ ਸਤਿਗੁਰ ਕਹਿੰਦੇ ਨੇ ਉਹਨਾਂ ਨੂੰ ਨਾ ਤੇ ਬਾਹਰ ਦੀ ਸਰਦੀ ਵਿਆਪਦੀ ਏ, ਨਾ ਮਨ ਦੀ ਕਠੋਰਤਾ ਵਿਆਪਦੀ ਏ। ਪਾਤਸ਼ਾਹ ਕਹਿੰਦੇ ਨੇ, ਮਨ ਬੇਧਿਆ ਚਰਨਾਰਬਿੰਦ ਦਰਸ਼ਨ ਲਗੜਾਸਾ। ਉਹਨਾਂ ਦਾ ਮਨ ਗੁਰੂ ਦੇ ਉਪਦੇਸ਼ ਨਾਲ ਵਿੰਨ੍ਹਿਆ ਜਾਂਦਾ ਹੈ। ਉਹਨਾਂ ਨੂੰ ਸਤਿਗੁਰ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਤਾਂਘ ਜਿਹੜੀ ਸੀ ਮਨ ਵਿੱਚ, ਉਹ ਗੁਰੂ ਦੇ ਚਰਨਾਂ ਦੇ ਨਾਲ ਦਰਸ਼ਨਾਂ ਵੱਲ ਉਹਨਾਂ ਦਾ ਮਨ ਉਹਨਾਂ ਨੂੰ ਪ੍ਰੇਰਦਾ ਹੈ। ਉਹ ਸਤਿਗੁਰ ਦੇ ਦਰਸ਼ਨਾਂ ਨਾਲ ਜੁੜ ਜਾਂਦੇ ਨੇ। ਉਹਨਾਂ ਨੂੰ ਗੁਰੂ ਦਾ ਆਤਮਿਕ ਸਰੂਪ ਦੀਦਾਰ ਹੁੰਦਾ ਹੈ। ਪਾਤਸ਼ਾਹ ਕਹਿੰਦੇ ਨੇ, ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਲਾਹ ਦਾ ਮਤਲਬ ਹੈ ਲਾਭ। ਲਾਹ ਦੇ ਹਾਹੇ ਨੂੰ ਥੱਲੇ ਔਂਕੜ ਏ। ਸਾਧ ਸੰਗਤ, ਇਹਨੂੰ ਲਾਹੂ ਨਹੀਂ ਬੋਲਣਾ। ਜੇ ਲਾਹੂ ਬੋਲਾਂਗੇ, ਇਹਦੇ ਅਰਥ ਤਬਦੀਲ ਹੋਣਗੇ। ਲਾਹੂ ਦਾ ਮਤਲਬ ਹੋ ਜਾਏਗਾ, ਲਾਹ ਦਾ ਮਤਲਬ ਹੈ ਲਾਭ। ਜਿਹੜਾ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਲੈਂਦਾ ਹੈ, ਪਾਤਸ਼ਾਹ ਕਹਿੰਦੇ ਨੇ, ਸੇਵਾ ਸੁਆਮੀ ਲਾਹ, ਉਹਨੂੰ ਸਤਿਗੁਰ ਦੀ ਸੇਵਾ, ਪਾਤਸ਼ਾਹ ਜੀ ਦੇ ਪਿਆਰ ਦਾ ਲਾਭ ਮਿਲਦਾ ਹੈ। ਉਹ ਗੁਰੂ ਦੇ ਨਾਲ ਪਰਨਾਇਆ ਸਿੱਖ ਗੁਰੂ ਦੇ ਉਪਦੇਸ਼ ਨਾਲ ਜੁੜ ਜਾਂਦਾ ਹੈ, ਉਹ ਲਾਭ ਪ੍ਰਾਪਤ ਕਰਦਾ ਹੈ ਗੁਰੂ ਦੀ ਸੇਵਾ ਦਾ। ਤੇ ਗੁਰੂ ਦੀ ਸੇਵਾ ਕੀ ਹੈ? ਗੁਰੂ ਦੇ ਉਪਦੇਸ਼ ਨਾਲ ਜੁੜਨਾ, ਗੁਰੂ ਦੇ ਹੁਕਮ ਵਿੱਚ ਜੁੜਨਾ। ਸਭ ਤੋਂ ਵੱਡੀ ਸੇਵਾ ਹੈ ਸਾਧ ਸੰਗਤ ਜੀ, ਜਦੋਂ ਕੋਈ ਸਤਿਗੁਰ ਦੇ ਉਪਦੇਸ਼ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈਂਦਾ ਹੈ। ਇੱਕ ਬਚਨ ਤੁਸੀਂ ਬਾਣੀ ਵਿੱਚੋਂ ਪੜ੍ਹਦੇ ਹੋ, ਪਾਤਸ਼ਾਹ ਜੀ ਕਹਿੰਦੇ ਨੇ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਉਹ ਸੇਵਾ ਕੀਤੀ ਸਫਲ ਹੈ ਜਿਹਦੇ ਨਾਲ ਸਤਿਗੁਰ ਦੇ ਮਨ ਮੰਨ ਜਾਏ, ਭਾਵ ਗੁਰੂ ਦੀ ਖੁਸ਼ੀ ਮਿਲ ਜਾਏ। ਔਰ ਉਹ ਸੇਵਾ ਹੈ ਸਤਿਗੁਰ ਦੇ ਹੁਕਮ ਨੂੰ ਮੰਨਣਾ।
ਨਹੀਂ ਤੇ ਸਾਧ ਸੰਗਤ, ਤੁਸੀਂ ਸੰਸਾਰ ਦੇ ਅੰਦਰ ਧਾਰਮਿਕ ਅਦਾਰਿਆਂ ਤੇ ਗੁਰਦੁਆਰਿਆਂ ਦੇ ਇਲੈਕਸ਼ਨਾਂ ਵਿੱਚ ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਵੇਖੇ ਹੋਣਗੇ, ਲੜਦੇ ਵੇਖੇ ਹੋਣਗੇ, ਨਸ਼ੇ ਵੰਡਦੇ ਵੇਖੇ ਹੋਣਗੇ। ਕਾਰਨ ਕੀ ਏ? ਉਹਨਾਂ ਨੂੰ ਸੇਵਾ ਦੀ ਤਾਂਘ ਨਹੀਂ, ਉਹਨਾਂ ਨੂੰ ਚੌਧਰੀਪੁਣੇ ਦੀ ਤਾਂਘ ਹੈ। ਉਸ ਚੌਧਰਪੁਣੇ ਵਿੱਚ, ਈਗੋ ਤੇ ਅਹੰਕਾਰ ਵਿੱਚ ਉਹ ਲੜਦੇ ਨੇ ਇੱਕ ਦੂਜੇ ਨਾਲ। ਜਿਹਨੇ ਸੇਵਾ ਕਰਨੀ ਹੋਵੇ, ਉਹਨੂੰ ਸਾਧ ਸੰਗਤ ਜੀ ਕਿਸੇ ਸਮੇਂ ਦੀ ਜਾਂ ਕਿਸੇ ਖਾਸ ਤਰੀਕੇ ਦੇ ਨਾਲ ਕਿਸੇ ਖਾਸ ਪਦ ਤੇ ਪਹੁੰਚਣ ਦੀ ਜ਼ਰੂਰਤ ਨਹੀਂ ਹੁੰਦੀ। ਸੇਵਾ ਕਰਨ ਵਾਲਾ ਗੁਰੂ ਘਰ ਵਿੱਚ ਆਏ, ਉਹਦੇ ਲਈ ਸੇਵਾ ਦੇ ਮੌਕੇ ਹੀ ਮੌਕੇ ਨੇ। ਜਿੰਨੀ ਮਰਜ਼ੀ ਸੇਵਾ ਕਰ ਲੇ ਕੋਈ ਆ ਕੇ, ਉਹਦੇ ਲਈ ਸੇਵਾ ਦੇ ਮੌਕਿਆਂ ਦੀ ਕੋਈ ਘਾਟ ਨਹੀਂ। ਪਰ ਸੱਚ ਇਹ ਹੈ, ਜਿਹਨੇ ਸਿਆਸੀ ਲਾਭ ਲੈਣਾ ਹੋਵੇ, ਉਹ ਮੌਕਿਆਂ ਦੀ ਭਾਲ ਕਰਦਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਵਿਖਿਆ ਪੋਹ ਨਾ ਸਕਈ, ਫਿਰ ਸੰਸਾਰ ਦੀ ਵਿਖਿਆ, ਜ਼ਹਿਰ, ਵਿਕਾਰਾਂ ਦੀ ਤਪਸ਼ ਉਹਨੂੰ ਪੋਹ ਨਹੀਂ ਸਕਦੀ। ਮਿਲ ਸਾਧੂ ਗੁਣ ਗਾ, ਉਹ ਗੁਰੂ ਪਿਆਰਿਆਂ ਦੀ ਸੰਗਤ ਵਿੱਚ ਮਿਲ ਕੇ ਰੱਬ ਦੇ ਗੁਣਾਂ ਨੂੰ ਚੇਤੇ ਕਰਦਾ ਹੈ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾ, ਜਿਸ ਸਤਿਗੁਰ ਨਾਲੋਂ ਉਪਜੀ ਭਾਵ ਪੈਦਾ ਹੋਏ, ਸੰਸਾਰ ਵਿੱਚ ਆਏ, ਜਿਹਨੂੰ ਪਾਤਸ਼ਾਹ ਜੀ ਕਹਿੰਦੇ ਨੇ, ਕਹੋ ਕਬੀਰ ਹਮ ਰਾਮ ਕੀ ਅੰਸ਼। ਹੁਣ ਇਹ ਜਹ ਤੇ ਉਪਜੀ ਤਹ ਮਿਲੀ, ਉਹ ਫਿਰ ਉਹਦੇ ਚਰਨਾਂ ਵਿੱਚ ਮਿਲ ਜਾਂਦੇ ਨੇ। ਮਨੋਰਥ ਹੈ ਨਾ, ਜਿਹਦੇ ਤੋਂ ਉਪਜਿਆ ਉਹਦੇ ਨਾਲ ਮਿਲਣਾ ਹੈ, ਜਿਹਦੇ ਤੋਂ ਵਿਛੜਿਆ ਉਹਦੇ ਤੱਕ ਪਹੁੰਚਣਾ ਹੈ। ਤੇ ਸਤਿਗੁਰ ਕਹਿੰਦੇ ਨੇ ਸੱਚੀ ਪ੍ਰੀਤ ਸਮਾ, ਉਹ ਸੱਚੀ ਪ੍ਰੀਤ ਵਿੱਚ, ਜਿਹਨੂੰ ਪਾਤਸ਼ਾਹ ਕਹਿੰਦੇ ਨੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸੱਚੀ ਪ੍ਰੀਤ ਵਿੱਚ ਉਹ ਇੱਕ ਮਿੱਕ ਹੋ ਜਾਂਦੇ ਨੇ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆ, ਜਿਨ੍ਹਾਂ ਨੂੰ ਗੁਰੂ ਨੇ ਆਪਣਾ ਬਣਾ ਲਿਆ। ਕਰ ਮਤਲਬ ਹੱਥ, ਜਿਨ੍ਹਾਂ ਦਾ ਹੱਥ ਸਤਿਗੁਰ ਨੇ ਫੜਿਆ, ਆਪਣਾ ਬਣਾ ਲਿਆ, ਉਹ ਫਿਰ ਮੁੜ ਕੇ ਕਦੀ ਵਿਛੜਦੀਆਂ ਨਹੀਂ। ਉਹ ਜੀਵ ਇਸਤਰੀਆਂ ਸਦਾ ਲਈ ਆਪਣੇ ਪ੍ਰੀਤਮ ਮਾਲਕ ਦੇ ਚਰਨਾਂ ਨਾਲ ਜੁੜ ਜਾਂਦੀਆਂ ਨੇ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗੰਮ ਅਗਾਹ। ਸਤਿਗੁਰ ਜੀ, ਮੈਂ ਲੱਖਾਂ ਵਾਰ ਉਹਦੇ ਤੋਂ ਕੁਰਬਾਨ ਜਾਨਾ, ਆਪਣੇ ਮਾਲਕ ਸੱਜਣ ਤੋਂ, ਜਿਹੜਾ ਬੜਾ ਅਗੰਮ ਹੈ, ਜਿਹਦੇ ਤੱਕ ਸਰੀਰਕ ਪੈਂਡਾ ਤੈਅ ਕਰਕੇ ਨਹੀਂ ਪਹੁੰਚਿਆ ਜਾ ਸਕਦਾ, ਕਿਉਂਕਿ ਉਹ ਸਰੀਰਕ ਪੈਂਡੇ ਤੈਅ ਕੀਤਿਆਂ ਨਹੀਂ ਮਿਲਦਾ, ਉਹ ਸੁਰਤ ਦਾ ਪੈਂਡਾ ਤੈਅ ਕੀਤਿਆਂ ਮਿਲਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ, ਮੈਂ ਲੱਖਾਂ ਵਾਰ ਆਪਣੇ ਸਤਿਗੁਰ ਤੋਂ ਕੁਰਬਾਨ ਜਾਨਾ। ਸ਼ਰਨ ਪਈ ਨਾਰਾਇਣੈ ਨਾਨਕ ਦਰ ਪਈਆਂ, ਜਿਨ੍ਹਾਂ ਨੇ ਸਤਿਗੁਰ ਦੀ ਸ਼ਰਨ ਭਾਵ ਹਜ਼ੂਰੀ ਨੂੰ ਮੰਨ ਲਿਆ ਹੈ, ਪਾਤਸ਼ਾਹ ਕਹਿੰਦੇ ਨੇ ਉਹ ਸਦਾ ਫਿਰ ਆਪਣੇ ਮਾਲਕ ਦੇ ਦਰ ਭਾਵ ਹਜ਼ੂਰੀ ਨਾਲ ਜੁੜੀਆਂ ਰਹਿੰਦੀਆਂ ਨੇ। ਉਹ ਕਦੀ ਆਪਣੇ ਸਤਿਗੁਰ ਤੋਂ ਦੂਰ ਨਹੀਂ ਹੁੰਦੀਆਂ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ, ਪੋਹ ਦਾ ਮਹੀਨਾ ਉਹਨਾਂ ਲਈ ਸਾਰੇ ਫਲ ਦੇਣ ਵਾਲਾ ਤੇ ਸੁਖਦਾਈ ਬਣ ਜਾਂਦਾ ਹੈ, ਜਿਨ੍ਹਾਂ ਨੂੰ ਮੇਰਾ ਸਤਿਗੁਰ ਬਖਸ਼ ਲੈਂਦਾ ਹੈ, ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ, ਜੇ ਪੋਹ ਦੇ ਮਹੀਨੇ ਵਿੱਚ ਗੁਰੂ ਦੇ ਚਰਨਾਂ ਦਾ ਨਿੱਘ ਮਾਣਨਾ ਹੈ, ਫਿਰ ਪਾਤਸ਼ਾਹ ਕਹਿੰਦੇ ਨੇ ਬਾਹਰ ਦੀ ਸਰਦੀ, ਉਸ ਕੋਰੇਪਨ ਦਾ ਵੀ ਮਨ ਵਿੱਚੋਂ ਖਿਆਲ ਕੱਢਣਾ ਪਏਗਾ ਤੇ ਅੰਤਰੀਵ ਤੌਰ ਤੇ ਮਨ ਦੀ ਕਠੋਰਤਾ ਦਾ ਵੀ ਤਿਆਗ ਕਰਨਾ ਪਏਗਾ। ਦੋਵੇਂ ਤਿਆਗ ਕਰੇਗਾ, ਫਿਰ ਤਨ ਕਰਕੇ ਤੇ ਮਨ ਕਰਕੇ ਸਤਿਗੁਰ ਦੇ ਚਰਨਾਂ ਤੱਕ ਪਹੁੰਚ ਜਾਏਗਾ। ਇਹਨਾਂ ਦੋਨਾਂ ਦਾ ਬਹੁਤ ਮਹੱਤਵ ਹੈ। ਸਾਧ ਸੰਗਤ, ਇਸੇ ਕਰਕੇ ਸਤਿਗੁਰ ਨੇ ਮਹੀਨਿਆਂ ਵਿੱਚ ਖਾਸ ਕਰਕੇ ਰੁੱਤਾਂ ਦਾ ਜ਼ਿਕਰ ਕੀਤਾ ਹੈ। ਹਰ ਮਹੀਨਾ ਰੁੱਤ ਦੇ ਮੁਤਾਬਕ ਸਤਿਗੁਰ ਨੇ ਉਸ ਉਪਦੇਸ਼ ਨੂੰ ਸਾਡੇ ਸਾਹਮਣੇ ਰੱਖਿਆ ਹੈ, ਕਿਉਂਕਿ ਰੁੱਤ ਦਾ ਅਸਰ ਤਨ ਤੇ ਹੁੰਦਾ ਹੈ, ਤਨ ਦੇ ਕੀਤੇ ਕਰਮਾਂ ਦਾ ਅਸਰ ਮਨ ਤੇ ਹੁੰਦਾ ਹੈ। ਅੱਤ ਦੀ ਗਰਮੀ ਤਾਂ ਵੀ ਮਨ ਵਿਆਕੁਲ ਹੈ, ਅੱਤ ਦੀ ਸਰਦੀ ਤਾਂ ਵੀ ਮਨ ਆਲਸੀ ਹੈ। ਸੋ ਸਤਿਗੁਰ ਕਿਰਪਾ ਕਰਨ, ਇਹ ਆਲਸ ਸਾਡੇ ਜੀਵਨ ਵਿੱਚੋਂ ਦੂਰ ਹੋਏ ਤੇ ਸਤਿਗੁਰ ਦੇ ਚਰਨਾਂ ਦਾ ਪਿਆਰ ਇਸ ਮਹੀਨੇ ਵਿੱਚ ਸਾਨੂੰ ਸਭਨਾਂ ਨੂੰ ਪ੍ਰਾਪਤ ਹੋਵੇ। ਗੁਰੂ ਦੇ ਆਸੇ ਤੇ ਅਕੀਦੇ ਅਨੁਸਾਰ ਜੀਵਨ ਜਿਉਈਏ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਇਹਨਾਂ ਦਿਨਾਂ ਵਿੱਚ ਆਪਾਂ ਸਭਨਾਂ ਨੇ ਯਾਦ ਕਰਨਾ ਹੈ।